ਜਦੋਂ ਨਾ ਅੰਦਰੋਂ ਆਪਾਂ ਨੂੰ ਕਿਸੇ ਦੀ ਮਦਦ ਕਰਕੇ ਖੁਸ਼ੀ ਹੁੰਦੀ ਹੈ, ਆਪਾਂ ਨੂੰ ਕੁਛ ਅੰਦਰੋਂ, ਫਿਰ ਉਹਦਾ ਤਾਂ ਫਿਰ ਕੋਈ ਮੁੱਲ ਨਹੀਂ ਨਾ।
ਉਹ ਖੁਸ਼ੀ ਨੂੰ ਪੈਸਿਆਂ ਨਾਲ
ਨਹੀਂ ਤੋਲ ਸਕਦੇ। ਨਹੀਂ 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 ਸੰਦੀਪ, ਉਹਦਾ ਕੋਈ ਮੁੱਲ ਨਹੀਂ, ਉਹ ਬੇਮੁੱਲੀਆਂ ਚੀਜ਼ਾਂ ਨੇ। ਸਹਿਣਸ਼ੀਲਤਾ ਇੱਕ ਕੁੜੀ ਦੇ ਵਿੱਚ, ਜਿਵੇਂ ਆਮ ਔਰਤ ਦੇ ਵਿੱਚ ਹੀ ਪਰਮਾਤਮਾ ਨੇ ਗੁਣ ਹੀ ਪਾਇਆ ਉਹਦੇ ਅੰਦਰ ਕਿ ਉਹ ਸਹਿਣਸ਼ੀਲ ਹੈ, ਠੀਕ ਹੈ। ਉਹ ਵੱਧ ਤੋਂ ਵੱਧ ਕਿੰਨੇ ਆਲੇ ਦੁਆਲੇ ਦੇ ਸਰਾਊਂਡਿੰਗ ਦੇ ਵਿੱਚ ਕਿੰਨਾ ਟਾਈਮ ਉਹ ਸਹਿਣਸ਼ੀਲਤਾ ਦੇ ਵਿੱਚ ਖੜੀ ਰਹਿ ਸਕਦੀ ਹੈ ਨਾ।
ਤੁਸੀਂ ਛੋਟੀ ਉਮਰ ਦੇ ਵਿੱਚ ਫ੍ਰੀ ਪੜ੍ਹਾਇਆ, ਉਸ ਸਮੇਂ ਤੁਹਾਨੂੰ ਬਾਹਰ ਕੀ ਕੀ ਸੁਣਨ ਨੂੰ ਮਿਲਿਆ ਤੇ ਇਸ ਤਰ੍ਹਾਂ ਦਾ ਜਿਹੜਾ ਖਿਆਲ ਸੀ ਤੁਹਾਡੇ ਮਨ 'ਚ ਕਿਵੇਂ ਆਇਆ?
ਸੱਚੀ ਗੱਲ ਹੈ ਸੰਦੀਪ, ਬਹੁਤ ਛੋਟੀ ਉਮਰ 'ਚ, ਸੰਨ 2000 ਦੀ ਗੱਲ ਹੈ, ਮੇਰੀ ਉਮਰ ਵੀ ਬਹੁਤ ਛੋਟੀ ਸੀ, ਜਦੋਂ ਕਿ ਉਸ ਸਮੇਂ ਆਪਣੇ ਅੰਦਰ ਕਮਾਈ ਦੇ ਜਾਂ ਕੁਝ ਤਰ੍ਹਾਂ ਦੇ ਹੋਰ ਬਲਬਲੇ ਹੁੰਦੇ ਨੇ ਨਾ। ਮੈਂ ਉਸ ਸਮੇਂ ਮੈਨੂੰ ਇਹ ਦੱਸੀ ਵੀ ਇੱਕ ਮੌਕਾ ਹੈ, ਜਿਹੜਾ ਮੌਕਾ ਜੇ ਮੈਨੂੰ ਸਮਾਜ ਸੇਵਾ ਦਾ ਕੋਈ ਮਿਲਦਾ ਤੇ ਮੈਂ ਕਦੇ ਹੱਥੋਂ ਨਹੀਂ ਗਵਾਇਆ ਸੀ। ਫਾਰ ਐਗਜ਼ਾਮਪਲ, ਜਦੋਂ ਨਾ ਮੈਂ ਬੀਐਡ ਕਰਕੇ ਗੌਰਮੈਂਟ ਸਕੂਲ ਦੇ ਵਿੱਚ ਸਾਡੇ ਜਿੱਥੇ ਮੈਂ ਪੜ੍ਹੀ, ਉੱਥੇ ਹੀ ਮੈਨੂੰ ਪਤਾ ਲੱਗਿਆ ਕਿ ਹਿਸਟਰੀ ਦੇ ਲੈਕਚਰਰ ਨਹੀਂ ਸੀਗੇ ਉੱਥੇ, ਤੇ ਮੈਂ ਉੱਥੇ ਚਲੀ ਗਈ ਸਕੂਲ ਦੇ ਵਿੱਚ। ਮੈਡਮ ਨਾਲ ਗੱਲ ਕਰੀ, ਕਹਿੰਦੀ ਸਾਡੇ ਹਿਸਟਰੀ ਲੈਕਚਰਰ ਹੈ ਨਹੀਂ, ਹਿਸਟਰੀ ਚਲੋ ਆਪਣੀ ਮਾਸਟਰੀ ਕੀਤੀ ਹੋਈ ਸੀ। ਉਹ ਕਹਿੰਦੀ ਸਾਡੇ ਕੋਲ ਦੇਣ ਨੂੰ ਕੁਛ ਵੀ ਨਹੀਂ ਹੈ, ਕਿਉਂਕਿ ਦੇਖੋ ਗੌਰਮੈਂਟ ਸਕੂਲਾਂ ਦੇ ਵਿੱਚ ਕਿਵੇਂ ਬੱਚੇ ਪੜ੍ਹਦੇ ਨੇ, ਤੁਸੀਂ ਜੇ ਕਹੋ ਤਾਂ ਤੁਹਾਡੇ ਖਰਚੇ ਲਈ ਵੀ ਅਸੀਂ ਬੱਚਿਆਂ ਤੋਂ ਕਲੈਕਸ਼ਨ ਕਰ ਲੈਂਦੇ ਹਾਂ, 5-5 ਰੁਪਏ ਦੀ ਜਿੱਦਾਂ ਇਕੱਠੀ ਕਰਕੇ, ਚਲੋ 2 ਚੱਲ 2500 ਜਿੰਨਾ ਵੀ ਤੁਹਾਡਾ ਉੱਪਰਲਾ ਖਰਚਾ ਨਿਕਲ ਜਾਏਗਾ, ਕਿਉਂਕਿ 1 ਕਿਲੋਮੀਟਰ ਸਕੂਲ ਦੂਰ ਵੀ ਸੀਗਾ, ਦੂਰ ਹੋਣ ਕਰਕੇ ਮੈਨੂੰ ਨਾ ਬਾਈ ਟੈਂਪੂ, ਬਾਈ ਬੱਸ ਜਾਂ ਕਿਸੇ ਖਰਚੇ ਵਾਲੇ ਵਹੀਕਲ 'ਤੇ ਜਾਣਾ ਵੀ ਪੈਂਦਾ ਸੀ ਨਾ, ਵੀ ਰੋਜ਼ 5-10 ਰੁਪਏ ਦਾ ਖਰਚਾ ਵੀ ਸੀਗਾ। ਤੇ ਚਲੋ ਮੈਂ ਸੋਚਿਆ, ਮੈਂ ਘਰਦਿਆਂ ਨਾਲ ਗੱਲ ਕਰੀ, ਮੇਰੇ ਭਰਾ ਕਹਿੰਦੇ ਵੀ ਨਹੀਂ, ਵੀ ਉਹ ਚੀਜ਼ ਲੈਣੀ ਨਹੀਂ ਹੈ, ਵੀ ਉਹ ਪੰਜ ਪੰਜ ਗਰੀਬਾਂ ਦੇ ਹੱਥਾਂ ਤੋਂ ਲੈ ਕੇ ਆਪਾਂ ਕਿੱਥੇ ਚਲੇ ਜਾਵਾਂਗੇ ਨਾ, ਵੀ ਕੋਈ ਗੱਲ ਨਹੀਂ ਜੇ ਤੇਰਾ ਮਨ ਹੈ। ਤੇ ਬਿਲਕੁਲ ਮੈਂ ਇੱਥੇ, ਇਹ ਮੈਨੂੰ ਮੌਕਾ ਫੇਰ ਨਹੀਂ ਸੀ ਨਾ ਮਿਲਣਾ, ਹੁਣ ਨਹੀਂ ਨਾ ਮਿਲਦਾ। ਹੁਣ ਮੈਂ ਜ਼ਿੰਮੇਵਾਰੀ 'ਚ ਪੈ ਗਈ ਹਾਂ, ਮੈਂ ਫੈਮਿਲੀ 'ਚ ਪੈ ਗਈ ਹਾਂ, ਇਹ ਚੀਜ਼ਾਂ ਮੈਨੂੰ ਬਾਰ-ਬਾਰ ਨਹੀਂ, ਮੈਂ ਮੌਕੇ ਨੂੰ ਬਹੁਤ ਸੰਭਾਲਿਆ। ਉਸ ਸਮੇਂ ਮੈਂ ਉਹ ਚੀਜ਼ ਨੂੰ ਅਸੈਪਟ ਕਰ ਲਿਆ ਕਿ ਮੈਂ ਇੱਥੇ ਤੁਹਾਡੇ ਲੈਕਚਰ ਦੇ ਕੇ ਜਾਇਆ ਕਰੂੰ। 12-1 ਵਜੇ ਤੱਕ ਮੈਂ ਪਲੱਸ 1 2 ਨੂੰ ਹਿਸਟਰੀ ਕਰਾਉਣ ਦੇ ਲਈ ਚਲੋ ਮੈਂ ਜਾਂਦੀ ਹੁੰਦੀ, ਕਈ ਵਾਰ ਇੰਗਲਿਸ਼ ਵੀ ਕਰਾ ਦੇਣੀ, ਪੜ੍ਹਾਉਣਾ ਤੇ ਮਿਹਨਤ ਨਾਲ ਕਰਵਾਇਆ ਤਾਂ ਰਿਜ਼ਲਟ ਵੀ ਬਹੁਤ ਸੋਹਣਾ ਆਇਆ ਨਾ। ਜੇ ਉਹ ਬੱਚੇ ਸੁਣਦੇ ਹੋਣ ਜਾਂ ਮੇਰੇ ਪ੍ਰਿੰਸੀਪਲ ਸੁਣਦੇ ਹੋਣਗੇ ਤਾਂ ਉਹ ਹਾਂ, ਕਿਉਂਕਿ ਕਈ ਵਾਰ ਮੈਨੂੰ ਮੈਡਮ ਵੀ ਕਹਿੰਦੇ ਹੁੰਦੇ ਸੀ, ਦੇਖੋ ਵੀ ਤੁਸੀਂ ਕਿੰਨੀ ਮਿਹਨਤ ਕਰਦੇ ਹੋ, ਤੁਰ ਕੇ ਵੀ ਜਾਣਾ ਮੈਂ, ਤੇ ਕਿਹਦੇ ਲਈ ਕੀ ਸੀ, ਮੇਰੇ ਅੰਦਰ ਕਿੰਨਾ ਜਜ਼ਬਾ ਸੀ, ਹੈਂ, ਕਿੰਨੀ ਛੋਟੀ ਉਮਰ ਦੇ ਵਿੱਚ ਵੀ ਮੈਨੂੰ ਮੌਕਾ ਮਿਲੇ, ਜਿੱਥੇ ਮੈਂ ਪੜ੍ਹੀ ਆ ਉੱਥੇ ਪੜ੍ਹਾਉਣ ਦਾ ਮੈਨੂੰ ਮੌਕਾ ਮਿਲਿਆ, ਤੇ ਕੋਈ ਪੈਸਾ ਵੀ ਨਹੀਂ ਸੀ ਮਿਲਣਾ, ਪਰ ਮੈਨੂੰ ਬਹੁਤ ਖੁਸ਼ੀ ਹੁੰਦੀ, ਇਹ ਚੀਜ਼ਾਂ 'ਚ ਮੈਨੂੰ ਖੁਸ਼ੀ ਹੁੰਦੀ ਸੀ।
ਕਿੰਨਾ ਖੁਸ਼ੀ ਹੋਊਗੀ।
ਜਦੋਂ ਨਾ ਅੰਦਰੋਂ ਆਪਾਂ ਨੂੰ ਕਿਸੇ ਦੀ ਮਦਦ ਕਰਕੇ ਖੁਸ਼ੀ ਹੁੰਦੀ ਹੈ, ਆਪਾਂ ਨੂੰ ਕੁਛ ਅੰਦਰੋਂ, ਫਿਰ ਉਹਦਾ ਤਾਂ ਫਿਰ ਕੋਈ ਮੁੱਲ ਨਹੀਂ ਨਾ।
ਉਹ ਖੁਸ਼ੀ ਹੁਣ ਪੈਸਿਆਂ ਨਾਲ
ਨਹੀਂ ਤੋਲ ਸਕਦੇ। ਨਹੀਂ, ਨਹੀਂ, ਨਹੀਂ ਸੰਦੀਪ, ਉਹਦਾ ਕੋਈ ਮੁੱਲ ਨਹੀਂ, ਉਹ ਬੇਮੁੱਲੀਆਂ ਚੀਜ਼ਾਂ ਨਹੀਂ ਆ। ਫਿਰ ਇਸ ਤੋਂ ਬਾਅਦ ਖਾਲਸਾ ਸਕੂਲ ਦੇ ਵਿੱਚ ਵੀ ਮੌਕਾ ਮਿਲਿਆ। ਉਹ ਵੀ ਕੋਈ ਸੋਸਾਇਟੀ ਅੰਦਰ ਕੋਈ ਉਹਨਾਂ ਦੀ ਕਮੇਟੀ ਵਗੈਰਾ ਬਣੀ ਹੋਈ ਸੀ, ਉੱਥੇ ਵੀ ਮੈਂ ਫ੍ਰੀ, ਚਲੋ ਮੈਨੂੰ ਮੌਕਾ ਮਿਲਿਆ, ਉੱਥੇ ਮੈਂ ਸਾਲ ਬੱਚਿਆਂ ਨੂੰ ਪੜ੍ਹਾਇਆ। ਜਾਂ ਜਿੱਦਾਂ ਟਿਊਸ਼ਨ ਕਰਦੀ ਸੀ, ਚਲੋ ਉਦੋਂ ਤਾਂ ਆਪਣੇ ਹੱਥ ਵਿੱਚ ਹੁੰਦੀ ਹੀ ਹੈ ਨਾ ਵੀ ਆਪਾਂ ਨੂੰ ਪਤਾ ਹੁੰਦਾ ਆਪਣੇ ਪਿੰਡ ਦੇ ਕਿਹੜੇ ਬੱਚੇ ਫਾਈਨੈਂਸ਼ੀਅਲੀ ਵੀਕ ਨੇ, ਕਿਹੜੇ ਕਿਵੇਂ ਨੇ।
ਹਾਂਜੀ।
ਤੇ ਪੜ੍ਹਾਏ ਹੀ ਤੇ ਅੱਜ ਜਦੋਂ ਚੰਗੀਆਂ ਪੋਸਟਾਂ 'ਤੇ ਲੱਗੇ ਹੋਏ ਨੇ, ਮਿਲਦੇ ਨੇ, ਮੈਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਬੱਚਿਆਂ ਨੇ ਵੀ ਮਿਹਨਤ ਕੀਤੀ ਤੇ ਅਸੀਂ ਵੀ, ਤੇ ਉਹ ਮਿਹਨਤ ਨਾਲ ਅੱਜ ਰੰਗ ਲੈ ਕੇ ਆਈ ਹੈ ਨਾ, ਸਾਰੇ ਬੱਚੇ ਵਧੀਆ ਸੈੱਟ ਨੇ ਤੇ ਬੜੀ ਖੁਸ਼ੀ ਹੁੰਦੀ ਹੈ ਚੀਜ਼ਾਂ ਦੀ, ਖੁਸ਼ੀ ਦਾ ਕੋਈ ਮੁੱਲ ਨਹੀਂ ਜੀ। ਹੱਡ ਬੀਤੀ ਕਹਾਣੀ ਅੱਜ ਮੈਂ ਇੱਕ ਦੱਸੂੰਗੀ, ਮਤਲਬ ਅੱਜ ਤੋਂ 55 ਸਾਲ ਪਹਿਲਾਂ ਇੱਕ ਕੁੜੀ ਦੀ ਗੱਲ ਹੈ, ਜਿਹੜੀ ਕਿ 11-12 ਸਾਲ ਦੀ ਸੀਗੀ ਉਮਰ, ਪਰ ਅੱਜ ਤੋਂ 55 ਸਾਲ 60 ਸਾਲ ਪਹਿਲਾਂ ਜਿੱਦਾਂ ਨਾ ਬਹੁਤ ਛੋਟੀ ਉਮਰ ਦੇ ਵਿੱਚ ਬੱਚਿਆਂ ਦੇ ਰਿਸ਼ਤੇ ਨੇ ਜਿਹੜੇ ਉਹ ਤੈਅ ਕੀਤੇ ਜਾਂਦੇ ਸੀ। ਇਸੇ ਤਰ੍ਹਾਂ ਉਸ ਕੁੜੀ ਦਾ ਵੀ ਜਿਹੜਾ ਰਿਸ਼ਤਾ ਉਹਦੀ ਮਾਸੀ ਨੇ ਤੈਅ ਕਰਤਾ ਸੀਗਾ, ਅੱਜ ਤੋਂ 55-60 ਸਾਲ, ਜਾਣੀ ਕਿ ਕਾਫੀ ਪੁਰਾਣੀ 70-75 ਦੀ ਗੱਲ ਹੈ ਨਾ। ਤੇ ਰਿਸ਼ਤਾ ਤੈਅ ਕਰਤਾ। ਪਹਿਲਾਂ ਗੱਲ ਇਹ ਹੋਈ ਸੀ ਕਿ ਮੁਕਲਾਵਾ ਆਪਾਂ ਕੁਛ ਸਾਲ ਰੁੱਕ ਕੇ ਦੇ ਦਾਂਗੇ, ਪਰ ਇਹ ਨਹੀਂ ਹੋਇਆ, ਉਹ ਮੁਕਲਾਵਾ ਵੀ ਜਲਦੀ ਲੈ ਗਈ ਤੇ 13ਵੇਂ ਕੁ ਸਾਲ ਉਹ ਕੁੜੀ ਦਾ ਵਿਆਹ ਹੋ ਗਿਆ। ਚਲੋ ਜੀ, ਕੁੜੀ ਦੇ ਜਿਵੇਂ ਕਿੰਨੀਆਂ ਰੀਝਾਂ ਸੀਆਂ, ਉਹਦੀਆਂ ਵੀ ਬੜੀਆਂ ਰੀਝਾਂ ਸੀ। ਸੁਨੱਖੀ ਬਹੁਤ ਸੀ ਕੁੜੀ, ਬਹੁਤ ਸੋਹਣੀ, ਬਸ ਇੱਕ ਨਾ ਕੱਦ ਛੋਟਾ ਹੋਣ ਕਰਕੇ ਉਹਨੂੰ ਮਤਲਬ ਉਹਦੇ ਸਹੁਰੇ ਘਰ ਦੇ ਵਿੱਚ ਖਿਤਾਬ ਬੌਣੀ ਬੌਣੀ ਦਾ ਖਿਤਾਬ ਹੈ ਜਿਹੜਾ ਉਹ ਦਿੰਦੇ ਸੀਗੇ। ਚਲੋ ਸਾਰਿਆਂ ਨੂੰ ਸਮੱਸਿਆ ਆਉਂਦੇ ਨੇ, ਉਹਨੂੰ ਵੀ ਬੜੀਆਂ ਸਮੱਸਿਆਵਾਂ ਇਹਦੇ ਵਿੱਚ ਆਈਆਂ, ਘਰ ਦੇ ਵਿੱਚ ਗਈ। ਸਹਿਣਸ਼ੀਲਤਾ ਇੱਕ ਕੁੜੀ ਦੇ ਵਿੱਚ, ਜਿਵੇਂ ਆਮ ਔਰਤ ਦੇ ਵਿੱਚ ਹੀ ਪਰਮਾਤਮਾ ਨੇ ਗੁਣ ਹੀ ਪਾਇਆ ਉਹਦੇ ਅੰਦਰ ਕਿ ਉਹ ਸਹਿਣਸ਼ੀਲ ਹੈ, ਠੀਕ ਹੈ। ਉਹ ਵੱਧ ਤੋਂ ਵੱਧ ਕਿੰਨੇ ਆਲੇ ਦੁਆਲੇ ਦੇ ਸਰਾਊਂਡਿੰਗ ਦੇ ਵਿੱਚ ਕਿੰਨਾ ਟਾਈਮ ਉਹ ਸਹਿਣਸ਼ੀਲਤਾ ਦੇ ਵਿੱਚ ਖੜੀ ਰਹਿ ਸਕਦੀ ਹੈ ਨਾ। ਬਹੁਤ ਕੋਈ ਕਈ ਔਰਤਾਂ ਨੇ ਜਿਹੜੀਆਂ ਬਹੁਤ ਸਾਲ ਸਹਿੰਦੀਆਂ ਨੇ, ਕਈ 1 ਸਾਲ, 2 ਸਾਲ, 5 ਮਹੀਨੇ, 10 ਦਿਨ, ਉਹ ਆਪਣੀ ਸਹਿਣਸ਼ੀਲਤਾ ਆਪਣੀ ਹੈ ਉਹਨਾਂ ਦੀ। ਤੇ ਇਹ ਚੀਜ਼ਾਂ ਨੇ ਨਾ ਜਿਹੜੀਆਂ ਸਹਿਣਸ਼ੀਲਤਾ ਇੱਕ ਜੇ ਇੱਕ ਔਰਤ ਨੂੰ ਵੱਡਾ ਮਾਣ ਦਿੱਤਾ ਗਿਆ ਤੇ ਇਹ ਹੋਣੀ ਵੀ ਚਾਹੀਦੀ ਹੈ। ਦੇਖੋ ਉਹ ਕੁੜੀ ਦਾ ਵਿਆਹ ਹੋਇਆ, 13 ਕੁ ਸਾਲਾਂ ਦੀ ਸੀ, ਸਾਰੇ ਉਹਦੇ ਸਹੁਰੇ ਪਰਿਵਾਰ ਦੇ ਵਿੱਚ ਸੱਸ ਤੇ ਪਤੀ ਨੇ ਬੜੇ ਅੱਤਿਆਚਾਰ ਕੀਤੇ ਉਹਨੂੰ। ਜਿਸ ਤਰ੍ਹਾਂ ਹੁਣ ਅੱਜ ਤੋਂ ਕਿੰਨੇ ਪਹਿਲਾਂ ਵਾਲਾ ਸਮਾਂ, ਉਹਨੂੰ ਗੋਹਾ ਸਟਾਉਣਾ ਤੇ ਟੋਕਰਾ ਵੀ ਉਹਨੂੰ ਉਹ ਦੇਣਾ ਨਾ ਜਿਹਦੇ ਵਿੱਚ ਪੱਲੀ ਨਹੀਂ ਸੀ ਲੱਗੀ ਹੁੰਦੀ, ਪੱਲੀ ਨਹੀਂ ਲੱਗੀ ਹੋਈ, ਉਹ ਸਾਰਾ ਮੂੰਹ ਤੇ ਗੋਹਾ ਹਨਾ, ਉਹ ਕੁੜੀ ਦੇ ਉੱਪਰ। ਸੁਨੱਖੀ ਬੜੀ ਸੀ, ਬਸ ਕੱਦ ਤੋਂ ਛੋਟੀ ਸੀ, ਫਿਰ ਉਹਨੂੰ ਬੌਣੀ ਬੌਣੀ ਕਹਿ ਕੇ, ਇਹ ਤਾਂ ਮੁਸ਼ਕ ਆਉਂਦੀ ਹੈ ਜੀ ਇਹਦੇ 'ਚ ਤਾਂ, ਇਹ ਤਾਂ ਗੰਦੇ ਕੱਪੜੇ ਪਾ ਕੇ ਰੱਖਦੀ ਹੈ। ਕਿਉਂਕਿ ਜਦੋਂ ਉਹਦੇ ਨਾਲ ਅੱਤਿਆਚਾਰ ਕੀ ਕਰਨਾ, ਨਹਾਉਣਾ ਤਾਂ ਉਹਨੂੰ ਨਹਾਉਣ ਨਾ ਦੇਣਾ, ਸਾਰਾ ਦਿਨ ਕੰਮ ਲਾ ਕੇ ਰੱਖਣਾ ਉਹਨੂੰ। ਤੇ ਜਦੋਂ ਇਸ ਤਰ੍ਹਾਂ ਦੇ ਕੋਈ ਟੋਕਰਾ ਚੁਕਾਇਆ, ਬਿਨਾਂ ਟੋਕਰੇ 'ਚ ਜੇ ਪੱਲੀ ਦੀ ਸਪੋਰਟ ਹੁੰਦੀ ਤਾਂ ਉਹ ਨਾ ਉੱਪਰ 'ਚ ਆਉਂਦਾ ਨਾ, ਉਹ ਚੀਜ਼ਾਂ ਦਿੱਤੀਆਂ ਗਈਆਂ ਤੇ ਸਾਰੀ ਉਹਦੀ ਹਾਲਤ ਹੈ ਜਿਹੜੀ ਉਹ ਖਰਾਬ ਰਹਿੰਦੀ ਸੀਗੀ।
ਬੜੀ ਤਰਸਯੋਗ ਉਹ ਕੁੜੀ ਦੀ ਹਾਲਤ ਸੀਗੀ। ਤੇ ਜਦੋਂ ਗੁਆਂਢੀਆਂ ਵਿੱਚੋਂ ਕਈ ਵਾਰ ਬਾਹਰ ਰਸਤੇ 'ਚ ਜਾਂਦੀ, ਉਹ ਟੋਕਰਾ ਨਾਮ ਹੀ ਚੱਕਿਆ ਜਾਂਦਾ ਨਾ, ਕੁੱਟਦੀ ਉਹਦੀ ਸੱਸ ਨੂੰ। ਯਾਨੀ ਕਿ ਐਡਾ ਅੱਤਿਆਚਾਰ ਦੀ ਹੱਦ ਸੀ ਉਹ ਕਿ ਉਹ ਕੁੜੀ ਨੂੰ ਉਹ ਕੁੱਟਦੀ। ਠੀਕ ਹੈ, ਉਹਨੇ ਕਿੰਨੀ ਸਹਿਣਸ਼ੀਲਤਾ ਦੇ ਨਾਲ ਇਹ ਚੀਜ਼ਾਂ ਕੱਟੀ ਗਈ, ਪਰ ਕਦੇ ਆਪਣੇ ਮਾਪਿਆਂ ਨੂੰ ਨਹੀਂ ਸੀ ਦੱਸਿਆ ਨਾ। ਕੁੜੀਆਂ ਜਿਵੇਂ ਕਰਦੀਆਂ ਨੇਗੀਆਂ, ਆਪਣੇ ਮਾਪਿਆਂ ਨੂੰ ਆਪਣੇ ਦੁੱਖ ਨਹੀਂ ਦੱਸਦੀਆਂ ਨਾ, ਉਹ ਆਪਣੇ ਅੰਦਰ ਹੀ ਸਮੋ ਲੈਂਦੀ ਨੇ, ਆਪਣੇ ਅੰਦਰ ਹੀ ਰੱਖ ਲੈਂਦੀ, ਸ਼ਾਇਦ ਅਗਲਾ ਸਮਾਂ ਜਿਹੜਾ ਇਹ ਸਹੀ ਹੋ ਜਾਊਗਾ, ਅਗਲਾ ਸਮਾਂ ਸ਼ਾਇਦ ਠੀਕ ਹੋ ਜਾਊਗਾ। ਇਸੇ ਤਰ੍ਹਾਂ ਕਰਦੇ ਕਰਾਉਂਦੇ ਉਹਨੇ ਨਾ 6-7 ਸਾਲ ਉਸ ਕੁੜੀ ਦੇ ਐਵੇਂ ਲੰਘ ਗਏ ਜੀ। ਕੋਈ ਸਪੋਰਟ ਨਹੀਂ, ਚਲੋ ਘਰਦਿਆਂ ਵੱਲ ਪੇਕੇ ਜਾਣਾ, ਕਦੇ ਸਿਰ ਨਾ ਵਾਹੁਣ ਦੇਣਾ, ਗੁਲਝਣਾ, ਮਤਲਬ ਉਹਦੀ ਖੂਬਸੂਰਤੀ ਵੀ ਹੈ ਨਾ ਜਿਹੜੀ ਉਹ ਡਲ ਹੋਣ ਲੱਗ ਹੈ ਨਾ। ਚਲੋ ਖੂਬਸੂਰਤੀ ਵੀ ਇਹਦੀ ਜਿਹੜੀ ਘਟਣੀ ਸ਼ੁਰੂ ਹੋ ਗਈ, ਪਰ ਜਿਹੜਾ ਹੀਰਾ ਹੈਗਾ ਨਾ ਉਹ ਤਾਂ ਫਿਰ ਖਾਨ ਦੇ ਵਿੱਚ ਵੀ ਚਮਕਦਾ ਹੈਗਾ। ਸਹਿਣਸ਼ੀਲਤਾ ਦੀ ਹੱਦ ਹੀ ਹੋ ਗਈ ਜਦੋਂ ਫਿਰ ਉਹਦੇ ਹਰ ਕਿਸੇ ਨਾ ਕਿਸੇ ਤਰੀਕੇ ਨਾਲ ਉਹਦੇ ਘਰਦਿਆਂ ਨੂੰ ਇਹ ਚੀਜ਼ ਦਾ ਪਤਾ ਲੱਗਿਆ ਕਿ ਤੁਹਾਡੀ ਕੁੜੀ ਦੇ ਨਾਲ ਤਾਂ ਇੰਨਾ ਉਹਦੀ ਸੱਸ ਮਤਲਬ ਪਰੇਸ਼ਾਨ ਤੰਗ ਕਰਦੀ ਹੈ, ਕੁੱਟਮਾਰ ਵੀ ਕਰਦੀ ਹੈ, ਪਰ ਤੁਹਾਡੇ ਤੱਕ ਨਹੀਂ ਆਵਾਜ਼ ਪਹੁੰਚਾਈ ਉਹ ਕੁੜੀ ਨੇ ਨਾ। ਤੇ ਉਹ ਆਵਾਜ਼ ਉਹਨੂੰ ਪਿਤਾ ਨੂੰ ਉਹ ਘਰ ਦੇ ਆਈ। ਜਦੋਂ ਪਤਾ ਲੱਗਿਆ, ਦੇਖੋ ਕੋਈ ਮਾਪਾ ਨਹੀਂ ਰਹਿੰਦਾ ਹੈਗਾ, ਫਿਰ ਤਾਂ ਉਹਨਾਂ ਨੂੰ ਪਤਾ ਲੱਗਿਆ ਤਾਂ ਫਿਰ ਉਹ ਕੋਈ ਨਾ ਕੋਈ, ਕਿਉਂਕਿ ਬੜੇ ਲਾਡਾਂ ਨਾਲ ਧੀਆਂ ਨੇ ਜਿਹੜੀਆਂ ਨਾ ਪਾਲੀਆਂ ਜਾਂਦੀਆਂ ਨੇ, ਉਹ ਉਹਦੇ ਕੋਲ ਪਹੁੰਚ ਗਏ ਤੇ ਉਹਨੂੰ ਲੈਣ ਆ ਗਏ। ਤੇ ਇਸ ਤਰ੍ਹਾਂ ਉਹ ਕੁੜੀ ਨੂੰ ਜਾ ਕੇ ਆਪਣੇ ਕੋਰਟ ਕੇਸ ਦੇ ਲਈ ਉਹਨੂੰ ਤਿਆਰ ਕੀਤਾ। ਫਿਰ ਉਹ ਕੁੜੀ ਨੇ ਇੱਕ ਜੱਜ ਦੀ ਪਤਨੀ ਨੂੰ ਇਹ ਕਹਾਣੀ ਦੱਸੀ ਸਾਰੇ 7 ਸਾਲਾਂ ਦੀ, ਕਿਵੇਂ ਵੀ ਮੇਰੇ ਤੇ ਅੱਤਿਆਚਾਰ ਹੋਏ, ਮਤਲਬ ਰੂਹ ਕੰਬਾਉਣ ਵਾਲੀ, ਕੰਬਣ ਵਾਲੀ ਦੀ ਜਿਹੜੀ ਸੀਗੀ, ਜਿਹੜੀ ਉਹਨੇ ਗੱਲਾਂ ਦੱਸੀਆਂ, ਸੱਚ ਪੁੱਛੇ ਤਾਂ ਅੱਜ ਮੇਰੇ ਤੋਂ ਕਹਾਣੀ ਵਿੱਚ ਵੀ ਨਹੀਂ ਕਹੀਆਂ ਜਾ ਰਹੀਆਂ ਨਾ, ਜਿਹੜਾ ਉਹ ਉਹਦੇ ਨਾਲ ਅੱਤਿਆਚਾਰ ਹੋਇਆ। ਉਹਨੇ ਇਸ ਤਰ੍ਹਾਂ ਬਿਆਨ ਕੀਤਾ ਕਿ ਜੱਜ ਦੀ ਘਰ ਵਾਲੀ ਨੂੰ ਬਿਲਕੁਲ ਸਾਰੀਆਂ ਸਪਸ਼ਟ ਸਾਰੀਆਂ ਗੱਲਾਂ ਦੱਸੀਆਂ, ਤਾਂ ਫੈਸਲਾ ਜੀ ਅੰਤ ਦੇ ਵਿੱਚ ਤਲਾਕ ਦਾ ਹੋ ਗਿਆ। ਚਲੋ ਅੱਜ ਉਹਦਾ ਵਿਆਹ ਜਿਹੜਾ ਰਿਸ਼ਤਾ ਹੈਗਾ ਉਹ ਕਿਸੇ ਹੋਰ ਪਰਿਵਾਰ 'ਚ ਕੀਤਾ, ਆਪਣੇ ਬੱਚਿਆਂ ਨਾਲ ਉਹ ਖੁਸ਼ ਹੈ। ਪਤਾ ਕੀ ਕਹਿਣਾ ਚਾਹੁੰਦੇ ਹੈਗੇ ਵੀ ਇੱਕ ਹੱਦ ਹੁੰਦੀ ਹੈ ਸਹਿਣਸ਼ੀਲਤਾ ਦੀ। ਜਦੋਂ ਆਪਾਂ ਨਾ ਕਿਸੇ ਨੂੰ ਤੰਗ ਕਰਨਾ ਜੀ, ਇੰਨਾ ਵੀ ਨਾ ਤੰਗ ਕਰੋ ਕਿ ਉਹ ਤੁਹਾਡੇ ਸਾਰੀਆਂ ਬੰਧਨਾਂ ਤੋੜ ਕੇ ਫਿਰ ਉਹ ਭੱਜ ਜਾਵੇ। ਇੰਨਾ ਵੀ ਉਹਨੂੰ ਪਰੇਸ਼ਾਨ ਨਾ ਕਰੋ ਕਿ ਉਹਦੀ ਹੱਦ ਆ ਜਿਹੜੀ ਆ ਉਹ ਲਿਮਟ, ਜਿਵੇਂ ਕਹਿੰਦੇ ਘੜਾ ਭਰ ਗਿਆ, ਹੌਲੀ ਹੌਲੀ ਭਰਦਾ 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 ਉਹਨੇ ਫਟ ਜਾਣਾ। ਇੱਕ ਔਰਤ ਹੈ ਜੇ ਉਹ ਕਾਇਨਾਤ ਬਦਲ ਦੂਗੀ, ਜਦੋਂ ਉਹਦੇ ਵਿੱਚ ਨਾ ਸੰਘਰਸ਼ ਆ ਗਿਆ ਤਾਂ ਉਹਨੇ ਕਾਇਨਾਤ ਬਦਲ ਦੇਣੀ ਹੈ, ਕਿਉਂਕਿ ਆਪਾਂ ਇਤਿਹਾਸ ਪੜ੍ਹਦੇ ਆਂਗੇ, ਉਹਦੇ ਵਿੱਚ ਸਹਿਣਸ਼ੀਲਤਾ ਵੀ ਰੱਜ ਕੇ ਹੈ, ਪਰ ਜਦੋਂ ਉਹ ਵਿਰੋਧਤਾ ਕਰਦੀ ਹੈ ਤਾਂ ਫਿਰ ਉਹ ਵੀ ਰੱਜ ਕੇ ਕਰਦੀ ਹੈ। ਉਹਨੂੰ ਇੰਨਾ ਪਰੇਸ਼ਾਨ ਜਾਂ ਤੰਗ ਨਾ ਕਰੋ ਕਿ ਉਹਨੂੰ ਆਪਣਾ ਇਹ ਅਗਲਾ ਸਟੈਪ ਹੈ ਜਿਹੜਾ ਉਹ ਚੱਕਣਾ ਪੈ ਜਾਵੇ।
ਇਸ ਕਹਾਣੀ ਦੇ ਵਿੱਚ ਕਿੰਨੀ ਸੰਘਰਸ਼ਮਈ ਜ਼ਿੰਦਗੀ ਦੇ ਵਿੱਚ ਉਹ ਕੁੜੀ ਨੇ ਜਿਹੜੇ ਆਪਣੀ ਨਿਡਰਤਾ ਨਾਲ, ਆਪਣੀ ਉਹਦੇ ਨਾਲ ਨਾ ਉਹਨੂੰ ਟੱਪ ਗਈ। ਚਲੋ ਫਿਰ ਹੁਣ ਖੁਸ਼ਹਾਲ ਜ਼ਿੰਦਗੀ ਹੈ ਜਿਹੜੀ ਉਹ ਕੁੜੀ ਹੈ ਜਿਉਂ ਰਹੀ ਹੈਗੀ। ਇਸ ਤਰ੍ਹਾਂ ਦੇ ਮੌਕੇ ਨੇ ਜਿਹੜੇ ਉਹ ਨਾ ਹੀ ਦਿੱਤੇ ਜਾਣ ਤਾਂ ਜ਼ਿੰਦਗੀਆਂ ਨੇ ਮੈਨੂੰ ਲੱਗਦਾ ਉਹ ਜ਼ਿਆਦਾ ਬਿਹਤਰ ਹੋ ਸਕਦੇ ਨੇ। ਪਰ ਜੇ ਔਰਤ ਸਹਿਣਸ਼ੀਲ ਹੈ ਤਾਂ ਔਰਤ ਜੇ ਸੰਘਰਸ਼ ਦੇ ਵਿੱਚ ਆ ਗਈ ਨਾ, ਤਾਂ ਉਹ ਵੀ ਬੇਹੱਦ ਉਹਦੀ ਜਿਹੜੀ ਹੈ ਉਹਦੀ ਤੀਬਰਤਾ ਤੁਸੀਂ ਸੋਚ ਨਹੀਂ ਸਕਦੇ ਵੀ ਉਹ ਕੀ ਹੋ ਸਕਦੀ ਹੈ।